ਨਹੀਂ, ਇਕਬਾਲ ਸਿੰਘ।
ਆਹ।
ਹਾਂ, ਇਹ ਸਾਰੇ ਨਸ਼ੇ ਕਰਦਾ ਹੈ, ਪੰਚਾਇਤ ਨੇ ਵੀ ਲਿਖ ਕੇ ਦਿੱਤਾ ਡੀਓ ਨੂੰ, ਮਾਸਟਰਾਂ ਨੇ ਵੀ ਸ਼ਿਕਾਇਤਾਂ ਕਰਤੀਆਂ, ਪਤਾ ਨਹੀਂ ਕਿਉਂ ਨਹੀਂ ਇੱਥੋਂ ਬਦਲਦੇ ਇਹਨੂੰ।
ਹੂੰ
ਪੰਜ ਛੇ ਅਰਜ਼ੀਆਂ ਦੇ ਆਏ।
ਅੱਜ ਅਸੀਂ ਮਾਸਟਰਾਂ ਕੋਲੇ ਅਰਜ਼ੀ ਦੇਣ ਆਏ ਸੀ ਵੀ ਆਹ ਮੇਲ ਕਰੋ ਜੀ ਡੀਓ ਸਾਹਿਬ ਨੂੰ।
ਹੂੰ
ਉਹ ਕਹਿੰਦੇ ਵੀ ਉਹ ਡੱਕਿਆ ਫਿਰਦਾ ਨਸ਼ੇ ਦਾ, ਤੁਸੀਂ ਉਹਦੀ ਵੀਡੀਓ ਬਣਾ ਲਓ। ਅਸੀਂ ਬਾਹਰ ਨਿਕਲੇ ਤੇ ਇੱਥੇ ਹੀ ਆ ਗਿਆ।
ਹੂੰ
ਇਹ ਕੋਈ ਸਨੇਚਰ ਜੀਭ ਵਾਲੀਆਂ ਗੋਲੀਆਂ, ਥੱਬਾ ਨਸ਼ੇ ਵਾਲੀਆਂ ਗੋਲੀਆਂ ਦਾ ਇਹਦੀ ਗਿੱਜੇ ਚ ਹੀ ਹੈ ਹਜੇ।
ਉਹ ਪਿੱਛੇ ਦੇਖ ਲਓ, ਸੁੱਖੀ ਲਾਵਾ।
ਹੂੰ ਬਸ ਬਾਈ, ਕਿਉਂ ਵੀ?
ਕੋਈ ਨਹੀਂ ਜੀ, ਲਿਖੀਆਂ ਪਈਆਂ ਹੈਗੀਆਂ ਜੀ, ਦੇਖ ਲਓ।
ਉਹ ਡਾਕਟਰ ਨੇ ਸਿਗਨੇਚਰ ਤੇ ਜੀਭ ਵਾਲਿਆਂ ਦੀਆਂ ਨਹੀਂ ਲਿਖੀਆਂ ਵੀ ਡਾਕਟਰ ਨੇ ਉਹ ਤਾਂ ਨਹੀਂ ਦੱਸਿਆ ਗੱਲ।
ਉਹਦਾ ਪਹਿਲਾਂ ਮੇਰੇ ਸੱਟ ਵੱਜੀ ਸੀ ਜੀ, ਉਹ ਪਹਿਲਾਂ ਦੇ ਦੋ ਹੁਣ।
ਆ ਜਾ, ਬਹੁਤ ਆ,
ਜੀਭ ਦੀਆਂ ਵਿੱਚ ਹੀ।
ਆ ਜਾ।
ਆ ਗਿਆ।
ਜੀ, ਕੀ ਨਾਮ ਹੈ ਜੀ ਆਪਣਾ?
ਬੂਟਾ ਸਿੰਘ ਜੀ।
ਬੂਟਾ ਸਿੰਘ, ਕੀ ਗੱਲ ਹੋਈ ਅੱਜ ਸਕੂਲ ਦੇ ਵਿੱਚ?
ਮੈਂ ਇਕਾਈ ਪ੍ਰਧਾਨ ਮਲਕਾਣਾ ਬੀਕੇਯੂ ਸਿੱਧੂਪੁਰ। ਅੱਜ ਅਸੀਂ ਸਕੂਲ ਦੇ ਮਾਸਟਰਾਂ ਨੂੰ ਇੱਕ ਬੇਨਤੀ ਪੱਤਰ ਦੇਣ ਆਏ ਸੀ ਵੀ ਆ ਭਾਈ ਡੀਓ ਨੂੰ ਤੁਸੀਂ ਮੇਲ ਕਰੋ ਵੀ ਇਹ ਜਿਹੜਾ ਆਪਣੇ ਸਕੂਲ ਦਾ ਇਕਬਾਲ ਸਿੰਘ ਪੀਐਨ ਹੈ, ਇਹ ਸਾਰੇ ਭਾਂਤੇ ਗੈਰ ਨਸ਼ੇ ਕਰਕੇ ਸਕੂਲ ਦੇ ਵਿੱਚ ਆਉਂਦਾ ਹੈ। ਡਿਊਟੀ ਤੋਂ ਬਾਅਦ ਵੀ ਇੱਥੇ ਕੁੜੀਆਂ ਬੱਚੇ ਖੇਡਦੇ ਨੇ, ਉਦੋਂ ਵੀ ਇਹ ਪਰੇਸ਼ਾਨ ਕਰਦਾ ਇੱਥੇ ਡੈਕ ਡੁੱਕ ਲਾ ਕੇ ਸਾਰਿਆਂ ਨੂੰ। ਯਾਨੀ ਬਹੁਤ ਇਹਦੀਆਂ ਹਰਕਤਾਂ ਇਹੋ ਜਿਹੀਆਂ ਆਈਆਂ ਸਾਡੇ ਕੋਲ ਵੀਡੀਓ ਦੱਸਣ ਜੋਗਰੀਆਂ ਵੀ ਨਹੀਂ ਕੈਮਰੇ ਤੇ।
ਜੀ।
ਅਸੀਂ ਉਹਦੇ ਸੰਬੰਧ ਚ ਆਏ ਸੀ। ਪਹਿਲਾਂ ਵੀ ਪੰਚਾਇਤ ਨੇ ਇੱਕ ਦੋ ਵਾਰੀ ਲਿਖ ਕੇ ਦੇ ਦੇ, ਇਨਕੁਆਰੀ ਲੱਗੀ, ਇਹ ਰਖਵਾ ਦਿੰਦਾ, ਪਤਾ ਨਹੀਂ ਕਿਵੇਂ ਕਰਕੇ ਰਖਵਾਉਂਦਾ ਹੈ। ਅਸੀਂ ਅੱਜ ਮਾਸਟਰ ਆਏ ਸੀ, ਮਾਸਟਰ ਵੀ ਬਹੁਤ ਦੁਖੀ ਨੇ, ਉਹ ਕਹਿੰਦੇ ਵੀ ਅਸੀਂ ਵੀ ਡੀਓ ਨੂੰ ਦੋ ਤਿੰਨ ਵਾਰੀ ਲਿਖ ਕੇ ਦੇ ਚੁੱਕੇ ਹਾਂ, ਪਰ ਪਤਾ ਨਹੀਂ ਕਿਉਂ ਨਹੀਂ ਇਹਦੀ ਬਦਲੀ ਕਰਦੇ ਇੱਥੋਂ। ਇਹਦੇ ਸਸਪੈਂਡ ਦੀ ਗੱਲ ਚੱਲੀ ਤਾਂ ਉਹ ਕਹਿੰਦੇ ਇਹ ਦੋ ਮਹੀਨੇ ਨਿਵਾਲ ਹੋ ਕੇ ਫੇਰ ਇੱਥੇ ਆ ਜਾਊਗਾ, ਵੀ ਸਸਪੈਂਡ ਨਾ ਕਰਾਓ, ਇਹਦੀ ਬਦਲੀ ਕਰਾ ਦਿਓ।
ਜੀ।
ਅਸੀਂ ਜਾਣਾ ਸੀ ਮੰਗਲਵਾਰ ਨੂੰ ਡੀਓ ਕੋਲੇ, ਜਾਵਾਂਗੇ ਵੀ ਹੁਣ। ਚੱਲ ਅਸੀਂ ਇਹਦੀ ਵੀਡੀਓ ਬਣਾਉਣ ਦੇ ਮਾਰੇ ਉੱਥੋਂ ਮਾਸਟਰਾਂ ਨਾਲ ਗੱਲਬਾਤ ਕਰਕੇ ਆਏ ਸੀ ਵੀ ਇਹਨੂੰ ਪਿੰਡ 'ਚ ਭਾਲਦੇ ਆ, ਡੱਕਿਆ ਫਿਰਦਾ ਹੈ।
ਜੀ।
ਇਹ ਸਕੂਲ 'ਚ ਹੀ ਆ ਗਿਆ ਅੱਜ, ਇਹਦੀ ਕੋਈ ਡਿਊਟੀ ਨਹੀਂ ਸੀ, ਸਕੂਲ 'ਚੋਂ ਛੁੱਟੀ ਤੇ ਹੈ। ਤੇ ਉੱਥੋਂ ਜਦੋਂ ਵੇਖਿਆ ਨਸ਼ਾ ਪੱਤਾ, ਕੈਪਸੂਲ, ਸਿਗਨੇਚਰ, ਐਸਆਰ, ਜੀਭ ਵਾਲੀਆਂ ਗੋਲੀਆਂ, ਸਾਰੇ ਭਾਂਤਾ ਨਸ਼ਾ ਮਿਲਿਆ ਇਹਦੇ ਕੋਲੋਂ। ਫਿਰ ਰਾਮੇ ਥਾਣੇ ਨੂੰ ਫੋਨ ਕਰਿਆ ਵੀ ਭਾਈ ਇਹਨੂੰ ਫੜ ਕੇ ਲੈ ਕੇ ਜਾਓ। ਉਹਨਾਂ ਨੇ ਇੱਕ ਥਾਣੇਦਾਰ ਭੇਜਿਆ, ਉਹਦੀ ਵੀ ਮੌਜੂਦਗੀ 'ਚ ਉਹਦਾ ਸਾਰਾ ਨਸ਼ਾ ਦਿਖਾਇਆ, ਉਹ ਫੜ ਕੇ ਹੁਣ ਲੈ ਕੇ ਗਏ ਨਾ। ਅਸੀਂ ਆਪਦੀ ਕਾਰਵਾਈ ਮੰਗਲਵਾਰ ਨੂੰ ਕਰਾਂਗੇ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਮੰਗ ਤਾਂ ਅਸੀਂ ਕਰਦੇ ਹਾਂ ਵੀ ਇਹਨੂੰ, ਇਹ ਬੰਦਾ ਸਾਡੇ ਸਕੂਲ 'ਚ ਨਹੀਂ ਆਉਣਾ ਚਾਹੀਦਾ।
ਹੂੰ।
ਹੋਰ ਜਿੱਥੇ ਇਹਨੂੰ ਮਰਜ਼ੀ ਲਾ ਦੇਣ, ਸਸਪੈਂਡ ਕਰ ਦੇਣ, ਪਰ ਇਹ ਬੰਦਾ ਅਸੀਂ ਸਕੂਲ 'ਚ ਨਹੀਂ ਆਉਣ ਦਿੰਦੇ। ਤੋਂ ਬਾਅਦ
ਪਹਿਲਾਂ ਵੀ ਕੋਈ ਦਰਖਾਸਤਾਂ ਪਿੰਡਾਂ ਪਿੰਡ ਵੱਲੋਂ ਵੀ ਹੋਈਆਂ?
ਪਿੰਡ ਵੱਲੋਂ ਹੋਈ ਹੈ ਜੀ, ਪੰਚਾਇਤ ਵੱਲੋਂ ਹੋਈ ਹੈ, ਮਾਸਟਰਾਂ ਵੱਲੋਂ ਹੋਈਆਂ ਨਾ, ਕੋਈ ਕਾਰਵਾਈ ਨਹੀਂ ਹੋਈ, ਕੋਈ ਡੀਓ ਬੀਓ ਕੋਈ ਗੱਲ
ਕੋਈ ਕਾਰਵਾਈ ਨਹੀਂ?
ਇਨਕੁਆਰੀ ਵੀ ਹੋ ਗਈ, ਇਨਕੁਆਰੀ ਦਾ ਵੀ ਨਹੀਂ ਕਿਸੇ ਨੇ ਕੋਈ ਉਹ ਕੀਤਾ।
ਨਹੀਂ ਸੁਣਦਾ। ਇਨਕੁਆਰੀ ਚੱਲੀ ਸੀ, ਇਨਕੁਆਰੀ ਵੀ ਇਹਦੀ ਵਿੱਚੇ ਰੁਕ ਗਈ, ਉਸ ਤੋਂ ਬਾਅਦ ਕਿਸੇ ਤੋਂ ਪੜਤਾਲ ਨਹੀਂ ਹੋਈ, ਪਤਾ ਨਹੀਂ ਕਿਉਂ ਨਹੀਂ ਹੋਈ।
ਪਰ ਹੁਣ ਅਸੀਂ ਇਸ ਕੰਮ ਨੂੰ ਹੱਥ ਪਾਇਆ, ਸਿਰੇ ਲਾ ਕੇ ਛੱਡਾਂਗੇ। ਇਹ ਬੰਦੇ ਨੂੰ ਇਹ ਦੁਬਾਰਾ ਸਕੂਲ ਚ ਨਾ ਦਿਖੂਗਾ।
ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਖੁਸ਼ਦੀਪ ਸਿੰਘ ਹੈ ਜੀ।
ਤੁਸੀਂ ਕੀ ਗੱਲ ਹੋਈ ਹੈ ਸਕੂਲ ਦੇ ਵਿੱਚ?
ਅੰਬਰਦੀਪ। ਸਕੂਲ ਦੇ ਵਿੱਚ ਬਈ ਅੱਠ ਨੌਂ ਦਿਨ ਹੋ ਗਏ ਸਾਨੂੰ ਇੱਥੇ ਆਪਣੇ ਇਕਬਾਲ ਹੈਗਾ ਪੀਐਨ, ਉਹ ਨਸ਼ਾ ਪੱਤਾ ਕਰਕੇ ਸਕੂਲ ਦੇ ਵਿੱਚ ਹੀ ਰਹਿੰਦਾ।
ਹੂੰ
ਹੱਥ ਨੇ ਦਾਰੂ ਦੂਰੂ ਪੀ ਕੇ ਬਈ ਇੱਥੇ ਡਿੱਕ ਜਾ ਲਾ ਲਾਂਦੇ ਸੀਗੇ।
ਹੂੰ
ਇਹਦੇ ਜਵਾਕ ਆਉਂਦੇ ਸੀ ਖੇਡਣ ਵਾਸਤੇ, ਉਹਨਾਂ ਨੂੰ ਪਰੇਸ਼ਾਨ ਕਰਦਾ ਸੀਗਾ।
ਸਕੂਲ ਚ ਰਹਿ ਸਕੂਲ ਚ ਆ ਉਹਦੀ?
ਸਕੂਲ 'ਚ ਸੀਗੀ ਪਹਿਲਾਂ, ਇਹਨਾਂ ਨੇ ਮਾਸਟਰ ਨੇ ਕਹਿ ਕਹਾ ਕਿ ਉਹਨੂੰ ਬਾਹਰ ਕਰਤਾ ਵੀ ਇਹ ਤੂੰ ਡਿਊਟੀ ਟਾਈਮ ਆਇਆ ਕਰ।
ਹੂੰ
ਉਹ ਫਿਰ ਵੀ ਇੱਥੇ ਪੰਜ ਚਾਰ ਬੰਦਿਆਂ ਨੂੰ ਲੈ ਕੇ ਤੁਰਿਆ ਫਿਰਦਾ ਸੀਗਾ ਨਾਲ ਨਸ਼ੇ ਪੱਤੇ ਵਾਲਿਆਂ ਨੂੰ। ਇੱਥੇ ਜਵਾਕ ਆਉਂਦੇ ਸੀਗੇ, ਉਹ ਵੀ ਡਰਦੇ ਸੀ। ਉਹਨਾਂ ਨੇ ਸਾਨੂੰ ਕਈ ਵਾਰੀ ਕਿਹਾ, ਕਹਿੰਦੇ ਬਈ ਇਹਦਾ ਕੁਝ ਕਰੋ, ਕਹਿੰਦੇ ਇੱਥੇ ਰੱਜਿਆ ਫਿਰਦਾ ਰਹਿੰਦਾ ਗਾ, ਸਾਨੂੰ ਵੀ ਡਰ ਆ, ਕੁੜੀਆਂ ਕਤਰੀਆਂ ਆਉਂਦੀਆਂ ਬਈ ਆਪਣੀਆਂ ਸਾਰੀਆਂ ਹਨਾ। ਅੱਜ ਅਸੀਂ ਸਕੂਲ ਦੇ ਵਿੱਚ ਆਏ ਸੀ ਅਰਜੀ ਦੇਣ, ਇੱਥੇ ਪਤਾ ਲੱਗਿਆ ਤੇ ਅਸੀਂ ਆਏ ਜਦੋਂ ਤੇ ਇਹ ਹੈ ਹੀ ਨਹੀਂ ਸੀਗਾ। ਇਹਨੂੰ ਭਾਲਣ ਲਈ ਅਸੀਂ ਬਾਹਰ ਜਾਂਦੇ ਸੀਗੇ ਵੀ ਸਾਨੂੰ ਪਹਿਲਾਂ ਟੱਕਰਿਆ ਸੀਗਾ ਇਹ ਟੋਬੇ ਕੋਲੇ, ਉਹਦੇ ਨਸ਼ੇ ਨਾਲ ਰੱਜਿਆ ਹੀ। ਸਾਨੂੰ ਪਤਾ ਲੱਗਿਆ ਜੀ, ਪ੍ਰਧਾਨ ਨੂੰ ਲੈ ਕੇ ਆਏ, ਕਮੇਟੀ ਵਾਲਿਆਂ ਨੂੰ ਫੋਨ ਕੀਤਾ ਇਹਨਾਂ ਨੂੰ ਵੀ ਜਦੋਂ ਆਏ ਤੇ ਆਪ ਹੀ ਸਕੂਲ ਦੇ ਵਿੱਚ ਆ ਗਿਆ।
ਅੱਛਾ,
ਜਦੋਂ ਸਕੂਲ ਦੇ ਵਿੱਚ ਆਇਆ, ਅਸੀਂ ਵੀਡੀਓ ਬਣਾਈ ਜਾਂਦੇ ਸੀ ਚੋਰੀਓਂ। ਜਦੋਂ ਦੇਖਿਆ ਰੱਜਿਆ ਸੀਗਾ ਬਈ, ਇਹਦੇ ਦਵਾਈ ਲਈ ਫਿਰਦਾ ਸੀ, ਕਹਿੰਦਾ ਮੇਰੀ ਦਵਾਈ ਹੈ। ਜਦੋਂ ਕੱਢਿਆ ਤੇ ਉਹ ਸਿਗਨੇਚਰ, ਜੀਭ ਵਾਲੀਆਂ, ਐਸ ਆਰ ਸਾਰਾ ਕੁਝ ਨਿਕਲਿਆ ਦਾ।
ਕੀ ਮੰਗ ਕਰਦੇ ਹੋ?
ਮੰਗ ਕਹਿੰਦਾ ਬਈ ਜ਼ਿਆਦਾ ਇਹਨੂੰ ਚੇਂਜ ਕਰ ਦੇਣਾ ਇੱਥੋਂ, ਨਹੀਂ ਸਸਪੈਂਡ ਕਰ ਦੇਣਾ। ਅਜੇ ਪਿੰਡ 'ਚ ਨਹੀਂ ਬਈ ਜਾਂਦੇ।
ਪਹਿਲਾਂ ਵੀ ਚਾਰ ਅਰਜ਼ੀਆਂ ਦੇ ਚੁੱਕੀ ਹੈ ਜੀ ਤੇ।
ਅਰਜ਼ੀਆਂ ਬਹੁਤ ਦਿੱਤੀਆਂ, ਦੇਖੋ ਹੁਣ ਵੀ ਅਸੀਂ ਡੀਓ ਸਾਹਿਬ ਨੂੰ ਲਈ ਫਿਰਦੇ ਆ ਬਈ, ਸਾਰੇ ਪੰਚਾਇਤ ਨੇ ਵੀ ਦੇਤੀ, ਸਕੂਲ ਨੇ ਵੀ ਦੇਤੀ ਬਈ ਹਨਾ।
ਹੂੰ
ਤੇ ਫਿਰਦੇ ਆ ਦੋ।
ਨਹੀਂ, ਹੁਣ ਹੁਣ ਤੇਰਾ ਕੀ ਨਸ਼ਾ ਕੀਤਾ ਹੋਇਆ?
ਹੁਣ ਕੁਛ ਨਹੀਂ, ਆ ਜਿਹੜੀ ਲੱਗੀ ਹੈ ਇਹ ਕਿੱਧਰ ਗਈ ਜੀ ਵਾਲੀ, ਇਹ ਗੋਲੀ ਲਈ ਹੈ।
ਹੂੰ ਤੇਰਾ ਨਾਮ ਕੀ ਹੈ? ਨਾਮ ਕੀ ਹੈ ਤੇਰਾ?
ਇਕਬਾਲ ਸਿੰਘ।
ਕੀ ਡਿਊਟੀ ਹੈ ਤੁਹਾਡੀ ਸਕੂਲ 'ਚ ਇੱਥੇ?
ਸੇਵਾਦਾਰ ਹੈ। ਆ ਆ ਆ ਆ ਜੀ ਸਰਕਾਰੀ ਲੱਗੇ ਹੈ ਜੀ।
ਸੇਵਾਦਾਰ ਹੋ। ਅੱਛਾ, ਇਹ ਗੋਲੀ ਸਰਕਾਰੀ ਲੱਗੀ ਹੋਈ ਹੈ?
ਹਾਂਜੀ।
ਇਕਬਾਲ ਸਿੰਘ ਆ ਤੁਹਾਡਾ ਨਾਂ?
ਹਾਂ।
ਹੁਣ ਤੁਹਾਡੀ ਗੋਲੀ ਖਾਧੀ ਹੋਈ ਹੈ?
ਹਾਂ, ਇੱਕ ਗੋਲੀ ਸੁਬਹ ਖਾਣਾ।
ਤੇ ਆ ਆ ਵੀ ਦਿਖਾ ਸਨੇ ਤੈਨੂੰ ਚੱਕ, ਆ ਚੱਕ।
ਅੱਛਾ, ਜਿਹੜੇ ਉਹ ਸਿਗਨੇਚਰ ਹੈ ਉਹ ਕਿੱਥੋਂ ਆਏ ਆ?
ਇਹਦਾ ਜੀ ਕਈ ਦਿਨ ਹੋ ਗਏ, ਮੇਰੇ ਸੱਟ ਵੱਜ ਗਈ ਸੀਗੀ, ਉਦੋਂ ਲਏ ਸੀਗੇ, ਉਹ ਉਵੇਂ ਪਏ ਹੈਗੇ।
ਨਹੀਂ, ਸਿਗਨੇਚਰ ਵੀ ਖਾਂਦੇ ਹੋ ਤੁਸੀਂ?
ਨਹੀਂ, ਕਦੇ ਕਦੇ ਇੱਕ ਅੱਧਾ, ਜਿਵੇਂ ਦਰਦ ਹੋਣ ਲੱਗ ਜੇ।
ਨਹੀਂ, ਸਕੂਲ ਟਾਈਮ ਫਿਰ ਗੋਲੀ ਤੁਸੀਂ ਲੈ ਕੇ ਆਉਣੇ ਹੋ ਜਿਹੜੀ ਨਸ਼ੇ ਵਾਲੀ ਗੋਲੀ ਹੈ ਜਿਹੜੀ?
ਸੁਬਾਹ ਲੈਣੇ ਉਹਦਾ। ਨਹੀਂ, ਸੱਟ ਪੈਰ ਦੁਖਣੋਂ ਹਟਾ ਦਿੰਦੀ ਹੈ।
ਹੱਡ ਪੈਰ ਦਾ ਕੰਮ ਤੇ ਵੀਹ ਗੋਲੀਆਂ ਜਿੰਨਾ ਨਸ਼ਾ ਹੈ। ਹੁਣ ਦਾ ਕੰਮ ਹੀ ਨਹੀਂ। ਤੈਨੂੰ ਪਹਿਲਾਂ ਪੰਚਾਇਤ ਨੇ ਵੀ ਕਹਿਤਾ, ਤੇਰੀ ਇਨਕੁਆਰੀ ਵੀ ਲਵਾਤੀ, ਉਹ ਵੀ ਤੂੰ ਕਿਸੇ ਨਾ ਕਿਸੇ ਲੋਟ ਰਖਵਾ ਦੇਣਾ।
ਸਰ ਕਿੱਧਰ ਗਈਆਂ? ਉਹ ਸਿਰ ਤੇ ਗਏ ਨੇ ਕਿਤੇ।
ਤੈਨੂੰ ਮਾਸਟਰਾਂ ਨੇ ਵੀ
ਨਹੀਂ ਨਹੀਂ, ਮੈਂ
ਆਹੋ,
ਬੇਨਤੀ ਕਰ ਲਈ ਵੀ ਨਸ਼ਾ ਕਰਕੇ ਸਕੂਲ 'ਚ ਨਾ ਆ।
ਪ੍ਰਧਾਨ ਸਰ ਦਾ ਪਤਾ ਕਿੱਥੇ?
ਅੱਜ ਤੂੰ ਛੁੱਟੀ ਤੇ ਸੀ, ਕੀ ਲੈਣ ਆਇਆ ਸਕੂਲ 'ਚ?
ਓਹੋ, ਛੁੱਟੀ ਤੇ ਮੈਂ ਟੱਪਿਆ ਤੇ ਮੈਂ ਮੈਂ
ਲੈ ਤੇਰਾ ਕੰਮ ਕੀ ਸਕੂਲ 'ਚ? ਤੂੰ ਛੁੱਟੀ ਤੇ ਆਇਆ।
ਛੁੱਟੀ ਤੇ ਐ, ਰੱਜਿਆ ਤੂੰ ਫਿਰਦਾ ਐ,
ਕਿਹਾ ਗੱਲ ਕਰ ਲਗੇ ਪ੍ਰਧਾਨ ਹੋਰੀ ਆਏ ਆ, ਮੈਂ ਗੱਲ।
ਗੱਲ ਗੱਲ ਸਾਡੇ ਨਾਲ ਤੂੰ ਕੀ ਕਰਨੀ ਸੀ?
ਸਮਾਨ ਤੇਰੇ ਕੋਲੇ ਸਾਰਾ।
ਸਾਡੀ ਤੇਰੇ ਨਾਲ ਕੋਈ ਗੱਲ ਹੀ ਨਹੀਂ ਸੀ, ਤਾਂ ਅਸੀਂ ਤਾਂ ਤੈਨੂੰ ਭਾਲਣਾ ਸੀ, ਤੂੰ ਆਪ ਹੀ ਆ ਗਿਆ।
ਬਸ ਠੀਕ।
ਆਹੋ,
ਮੈਂ ਤਾਂ ਫਿਰ ਆਪਾਂ
ਸਾਨੂੰ ਤਾਂ ਮਾਸਟਰ ਕਹਿੰਦੇ ਸੀ ਵੀ ਉਹਨੂੰ ਭਾਲੋ ਕਿੱਥੇ, ਤੁਸੀਂ ਵੀਡੀਓ ਬਣਾਓ।
ਹਾਂ,
ਆ ਦਿਖਾ ਨਸ਼ਾ ਦਿਖਾ।
ਆਪ ਉਹ ਬਾਈ ਡਾਕਟਰ ਨੇ ਲਿਖਿਆ
ਮੇਰਾ ਸਾਰੀਆਂ
ਉਹ ਜੀਭ ਵਾਲੀਆਂ,
ਯਾਰ ਸਰਕਾਰੀ।
ਨਹੀਂ ਲਿਖੀਆਂ ਨਸ਼ੇ ਵਾਲੀਆਂ ਉਹ।
ਉਹ ਜੀਭ ਵਾਲੀਆਂ,
ਆਹ ਸਨੇਚਰ ਵੀ ਡਾਕਟਰ ਨੇ ਲਿਖਣਾ।
ਆਹ ਡਾਕਟਰ ਨੇ ਲਿਖੀ ਹੈ
ਉਹ ਜੀਭ ਵਾਲੀਆਂ
ਨਹੀਂ ਨਹੀਂ, ਆਹ ਡਾਕਟਰ ਨੇ ਲਿਖਣਾ।
ਮੈਨੂੰ। ਇਹ ਤਾਂ ਚੱਲ ਬਾਹਰੋਂ ਮਿਲ ਗਏ।
ਨਹੀਂ ਫਿਰ ਤੂੰ ਨਸ਼ਾ ਕਰਕੇ ਸਕੂਲ 'ਚ ਕਿਉਂ ਨਾ ਯਾਰ?
ਮਿਲੇ ਕਿੱਥੋਂ ਐ?
ਸਾਡੇ ਵੱਲੋਂ ਤਾਂ ਡਿਊਟੀ ਤੋਂ ਬਾਅਦ ਲਿਟਿਆ ਰਿਹਾ ਬਾਹਰ, ਸਾਨੂੰ ਕੋਈ ਡਿੱਕਾ ਨਹੀਂ।
ਓਏ ਮਿਲੇ ਕਿੱਥੋਂ ਐ ਇਹ?
ਬਾਬੇ ਮੈਂ ਡਿਊਟੀ ਤੇ ਆਉਂਦਾ ਹੀ ਨਹੀਂ ਰਿਹਾ ਕਰਕੇ।
ਤੇ ਹੁਣ ਇੱਥੇ ਹੁਣ ਕੀ ਲੈਣਾ ਇਸ ਸਕੂਲ 'ਚ?
ਉਹ ਤਾਂ ਤੁਹਾਡੇ ਨਾਲ ਗੱਲ ਕਰਨ ਆਇਆ ਸੀ
ਤੂੰ ਛੁੱਟੀ ਤੇ ਹੂੰ ਆ।
ਸਾਡੇ ਨਾਲ ਗੱਲ ਕੀ ਕਰਨੀ ਹੈ ਯਾਰ ਤੂੰ?
ਤੇ ਹੁਣ ਮੈਂ ਕਿਹੜਾ ਪ੍ਰਧਾਨ ਜੀ ਡੱਕਿਆ।
ਅਸੀਂ ਤਾਂ ਭਾਲਦੇ ਫਿਰਦੇ ਤੈਨੂੰ।
ਡੱਕੇ ਨੂੰ ਤੂੰ ਸੋਫੀ ਕਿਹੜੇ ਪਾਸੇ ਨਾਲ? ਤੇਰਾ ਹੁਣ ਡੋਪ ਟੈਸਟ ਕਰਾ ਲੈਣੇ ਆ। ਉਹ ਕਿਹੜਾ ਨਸ਼ਾ ਜਿਹੜੇ ਤੇਰੇ ਤੇਰੇ ਅੰਦਰ ਹੈ ਨਹੀਂ?
ਉਹ ਗੋਲੀ ਖਾਧੀ ਆ, ਹੁਣ ਗੋਲੀ ਤਾਂ ਸਾਰੇ ਕਹਿੰਦੇ ਆ ਲੱਗੀ ਆ।
ਬਸ ਯਾਰ, ਤੂੰ ਐਵੇਂ ਬਹਾਨੇ ਜਿੰਨਾ ਬਣਾ ਮੇਰਾ ਵੀਰ। ਸਾਡੇ ਸਕੂਲ 'ਚ ਤੂੰ ਬਾਅਦ ਜੇ ਅਸੀਂ ਦੇਖ ਲਿਆ ਨਾ, ਤੈਨੂੰ ਉੱਥੇ ਧੁੱਪੇ ਬੰਨਾਂਗੇ ਸਪੈਦੇ ਨਾਲ, ਆਪੇ ਲੈ ਜੇ ਛੜਾ ਕੇ ਜਿਹਨੇ ਜਾਣਾ ਹੋਇਆ।
ਸਰ, ਕੀ ਨਾਮ ਹੈ ਜੀ ਆਪਣਾ?
ਮੈਂ ਗੁਰਮੇਲ ਸਿੰਘ ਜੀ, ਐਸ ਐਸ ਮਾਸਟਰ, ਇਸ ਵਕਤ ਸਕੂਲ ਮੁਖੀ ਦੇ ਤੌਰ ਤੇ ਕੰਮ ਕਰ ਰਿਹਾ ਮਲਕਾਣੇ ਸਕੂਲ 'ਚ।
ਸਰ, ਇੱਕ ਅ, ਤੁਹਾਡੇ ਸਕੂਲ ਦੇ ਮੰਨ ਲਓ ਸੇਵਾਦਾਰ ਵੱਲੋਂ ਮੰਨ ਲਓ ਪਿੰਡ ਦੇ ਲੋਕਾਂ ਨੇ ਵਿਰੋਧ ਕੀਤਾ, ਕੋਈ ਨਸ਼ਾ ਪੱਤਾ ਕਰਕੇ ਸਕੂਲ 'ਚ ਫਿਰਦਾ ਸੀ, ਕੀ ਕਾਰਨ ਹੈ?
ਹਾਂ ਜੀ, ਸਾਡਾ ਜਿਹੜਾ ਸੇਵਾਦਾਰ ਹੈ ਉਹਦੇ ਪ੍ਰਤੀ ਸਾਡੇ ਪਿੰਡ ਦੀ ਕਿਸਾਨ ਯੂਨੀਅਨ ਤੇ ਪਿੰਡ ਦੇ ਨੌਜਵਾਨ ਉਹ ਮੈਨੂੰ ਅੱਜ ਐਪਲੀਕੇਸ਼ਨ ਦੇਣ ਆਏ ਸੀਗੇ ਵੀ ਜਿਹੜਾ ਇਕਬਾਲ ਸਿੰਘ ਹੈ ਇਹ ਸਕੂਲ ਸਮੇਂ ਤੋਂ ਬਾਅਦ ਪਿੰਡ 'ਚ ਨਸ਼ੇ ਕਰਕੇ ਤੁਰਿਆ ਫਿਰਦਾ ਰਹਿੰਦਾ, ਜਿਹਦਾ ਪਿੰਡ ਦੇ ਨੌਜਵਾਨਾਂ ਤੇ ਬੱਚਿਆਂ ਤੇ ਬੁਰਾ ਅਸਰ ਪੈਂਦਾ, ਇਸ ਕਰਕੇ ਵੀ ਤੁਸੀਂ ਇਹਦੇ ਵਿਰੁੱਧ ਕੋਈ ਕਾਰਵਾਈ ਕਰੋ। ਤੇ ਜਦੋਂ ਇਹ ਜਾ ਰਹੇ ਸੀ ਤਾਂ ਮੈਨੂੰ ਪਤਾ ਵੀ ਉਹਨਾਂ ਨੂੰ ਰਸਤੇ ਦੇ ਵਿੱਚ ਉਹ ਮਿਲ ਗਿਆ, ਕਿਉਂਕਿ ਵੈਸੇ ਤਾਂ ਛੁੱਟੀ ਤੇ ਸੀਗਾ ਅੱਜ ਉਹ, ਪਰ ਰਾਹ ਦੇ ਵਿੱਚ ਇਹਨਾਂ ਨੂੰ ਮਿਲ ਗਿਆ ਤੇ ਮੈਨੂੰ ਪਤਾ ਲੱਗਿਆ ਵੀ ਪਿੰਡ ਵਾਲਿਆਂ ਨੇ ਉਹਨੂੰ ਫੜ ਕੇ ਪੁਲਿਸ ਦੇ ਹਵਾਲੇ ਕੀਤਾ।
ਹੂੰ। ਨਹੀਂ, ਅੱਜ ਵੀ ਦੱਸਦੇ ਹੋ, ਅੱਜ ਵੀ ਸਕੂਲ ਆਇਆ ਸੀਗੇ ਛੁੱਟੀ ਹੋਣ ਦੇ ਬਾਵਜੂਦ ਵੀ।
ਅੱਜ ਛੁੱਟੀ ਤੇ ਸੀਗਾ ਪਰ ਸਕੂਲ ਚ ਆਉਂਦਾ ਹੀ ਕਿਤੇ ਇਹਨਾਂ ਨੂੰ ਮਿਲ ਗਿਆ। ਸਕੂਲ ਦੇ ਵਿੱਚ ਉਹ ਛੁੱਟੀ ਤੇ ਹੈ ਸਵੇਰ ਤੋਂ ਹੀ।
ਨਹੀਂ, ਪਿੰਡ ਵਾਲਿਆਂ ਦਾ ਕਹਿਣਾ ਜੀ ਪਹਿਲਾਂ ਵੀ ਇਹਦੇ ਇਸ ਪ੍ਰਤੀ ਨਸ਼ੇ ਕਰਕੇ ਆਉਂਦਾ ਵੀ ਪਹਿਲਾਂ ਵੀ ਕੋਈ ਐਪਲੀਕੇਸ਼ਨਾਂ ਦਿੱਤੀਆਂ ਗਈਆਂ।
ਹਾਂ, ਪਹਿਲਾਂ ਪੰਚਾਇਤ ਵੱਲੋਂ ਐਪਲੀਕੇਸ਼ਨ ਡੀਓ ਸਾਹਿਬ ਨੂੰ ਦਿੱਤੀ ਗਈ ਸੀ, ਉਹਨਾਂ ਨੇ ਇਨਕੁਆਇਰੀ ਕਰੀ ਹੋਈ ਹੈ ਇਹਦੀ, ਉਹ ਸਪੈਸ਼ਲ ਇਨਕੁਆਇਰੀ ਅਫਸਰ ਇਨਕੁਆਇਰੀ ਕਰਕੇ ਗਏ ਹੈ, ਉਹਦੀ ਰਿਪੋਰਟ ਡੀਓ ਦਫ਼ਤਰ ਪੈਂਡਿੰਗ ਹੈ।
ਪੈਂਡਿੰਗ ਪਈ ਹੈ, ਅਜੇ ਤੱਕ ਕੋਈ ਰਿਜ਼ਲਟ ਨਹੀਂ ਆਇਆ ਜੀ।
ਹਾਂਜੀ, ਹਾਂ, ਸਾਨੂੰ ਉਹਦੇ ਬਾਰੇ ਕੋਈ ਸੂਚਨਾ ਨਹੀਂ ਦਿੱਤੀ ਗਈ ਵੀ ਕੀ ਕਾਰਵਾਈ ਕੀਤੀ ਗਈ ਹੈ।